ਜੁਲਾ ਗੁਰਦਾਸਪੁਰ ਦੀ ਬਟਾਲਾ ਤਹਿਸੀਲ ਵਿਖੇ ਅਪਰਾਧ ਦਾ ਗ੍ਰਾਫ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਲਗਾਤਾਰ ਦੂਸਰੇ ਦਿਨ ਬਟਾਲਾ ਦੇ ਪੀੜਪਾੜ ਵਾਲੇ ਬਾਜ਼ਾਰ ਸਿਟੀ ਰੋਡ ਤੇ ਦਿਨ ਦਹਾੜੇ ਨਰੇਸ਼ ਜੁਲਰ ਦੀ ਦੁਕਾਨ ਉੱਪਰ ਇੱਕ ਮੋਟਰਸਾਈਕਲ ਤੇ ਸਵਾਰ ਦੋ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਸ ਦੌਰਾਨ ਗੋਲੀਆਂ ਦੁਕਾਨ ਦੇ ਸ਼ੀਸ਼ੇ ਉੱਪਰ ਲੱਗੀਆਂ ਪਰ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਪਰ ਦੁਕਾਨਦਾਰ ਸ਼ੀਸ਼ਾ ਜ਼ਰੂਰ ਟੁੱਟ ਗਿਆ ਦੱਸਦੇ ਇਹ ਘਟਨਾ ਤੋਂ ਬਾਅਦ ਸ਼ਹਿਰ ਵਿੱਚ دہشت ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਹੈ ਤੇ ਕੁਝ ਦਿਨ ਪਹਿਲਾਂ ਵੀ ਨਰੇਸ਼ ਵੈਲਰ ਦੇ ਇਮੀਗ੍ਰੇਸ਼ਨ ਸੈਂਟਰ ਉੱਪਰ ਗੋਲੀਆਂ ਚਲਾਈਆਂ ਗਈਆਂ ਸਨ ਤੇ ਮਾਮਲਾ ਸੁਣਿਆਰਿਆਂ ਕੋਲੋਂ ਰੰਗਦਾਰੀ ਮੰਗਣ ਦਾ ਦਸਿਆ ਚਾਰੇ ਇੱਥੇ ਇਹ ਕਿਹਣਾ ਗਲਤ ਨਹੀਂ ਹੋਵੇਗਾ ਕਿ ਜਿਸ ਤਰ੍ਹਾਂ ਸ਼ਹਿਰ ਵਿੱਚ ਗੋਲੀਆਂ ਚੱਲ ਰਹੀਆਂ ਨੇ ਲੋਕਾਂ ਦਾ ਬਟਾਲਾ ਪੁਲਿਸ ਪ੍ਰਸ਼ਾਸਨ ਉੱਪਰੋ ਵਿਸ਼ਵਾਸ ਉਤਦਾਨ ਨਜ਼ਰ ਆ ਰਿਹਾ ਹੈ ਇਸ ਦੇ ਉੱਤੇ ਅਕਾਲੀ ਦਲ ਪ੍ਰਧਾਨ ਬਟਾਲਾ ਨਰੇਸ਼ ਮਹਾਜਨ ਦਾ ਕੀ ਕਹਿਣਾ ਹੈ ਆਓ ਸੁਣਦੇ ਹਾਂ ਇਹ ਮੰਦਭਾਗੀ ਗੱਲ ਔਰ ਬੜੀ ਇਸ ਗੱਲ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਆ ਔਰ ਉਸ ਤੋਂ ਪਹਿਲਾਂ ਨੀਲਮ ਬਾਜ ਦੇ ਵੀ ਇਸ ਰੋਡ ਦੇ ਭੀੜ ਵਾਲੇ ਨਾਮ 'ਚ ਇਲਾਕੇ 'ਚ ਗੋਲੀ ਚੱਲੀ ਆ ਔਰ ਮੈਂ ਤੇ ਹਮਾਰੇ ਦੇ ਅੱਗੇ ਦੁਆ ਕਰਨਾ ਵੀ ਇਹ ਹਮਾਰੀ ਦੀ ਕੋਈ ਦਿੱਤੇ ਲਿੱਤੇ ਨਾਲ ਬਚ ਗਏ ਨੇ ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ-ਬਦਨ ਵਿਗੜੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਂਡ ਨਾ ਹੋਣ ਕਰਕੇ ਅਫਸਰ ਪੰਗੂ ਹੋਏ ਦੇ ਨੇ ਅਫਸਰ ਬੇਸਹਾਏ ਹੋਏ ਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਕਿ ਇਹ ਕੋਈ ਐਕਸ਼ਨ ਲਿਆ ਦੇ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ ਕਿਉਂਕਿ ਸਰਕਾਰ ਦਾ ਫੇਲਿਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਉਧਰਸਾਉਂਦਾ ਅੱਜ ਹਾਲਾਤ ਜਿਹੜੇ ਆ ਪਿਛਲਾ ਕਾਲਾ ਦੌਰ ਜਿਹੜਾ ਉਗਰਵਾਦ ਦਾ ਪੰਜਾਬ ਨੇ ਦੇਖਿਆ ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਂਦਿਆ ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਭੜਨਾ ਚਾਹੀਦਾ ਔਰ ਲੋਕਾਂ ਨੇ ਮੰਡਟ ਦਿੱਤਾ ਬੜਾ ਵੱਡਾ ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ ਵਪਾਰੀਆਂ ਦਾ ਜੀਵਨ ਸੁਰੱਖਿਅਤ ਰਹੇਗਾ ਪਰ ਮੈਂ ਸਮਝਦਾ ਨਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਕਿ ਜਿਹੜਾ ਸਰਵਾਰ ਭਗਵਾਨ ਸਿੰਘ ਮਾਨ ਕਮੇਡੀਅਨ ਸਰਕਾਰ ਜਿਹੜੀ ਹੈ ਉਹ ਨੂੰ ਕਮੇਡੀਅਨ ਤੇ ਨਾਲ ਹੋਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਔਰ ਲੋਕ ਸਮਝ ਚੁੱਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਵਾਜਤ ਵਾਸਤੇ ਇਸ ਤਰ੍ਹਾਂ ਬਚਾਅ ਕਰਨਾ ਕਿ ਨਹੀਂ ਕਰਨਾ ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ ਇਹ ਸਾਹਮਣੇ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਾਰਾ ਸਿਰ ਬੈਠੇ ਦੇ ਹਾਂ ਗੱਲਬਾਤ ਕਰ ਰਹੇ ਆਪਸੀ ਤੇ 12ਵਾਂ ਕਰਾਉਂਡ ਫਾਇਰ ਹੋਇਆ ਤੇ ਰਾਉਂਡਸ ਹੁੰਦੇ ਹੀ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਹਾਂ ਕਿ ਹੋਰ ਵੀ ਰਾਉਂਡ ਹੋ ਸਕਦੇ ਆਪਣੇ ਬਚਾਅ ਲਈ ਕੁਈਸ ਕੋ ਬਲਕਲ ਕਾਲ ਆਈ ਹੈ ਅੱਜ ਥ੍ਰੈਟ ਨਹੀਂ ਮਿਸ ਕਾਲਾਂ ਆ ਰਹੀਆਂ ਨੇ ਕੁਝ ਨਹੀਂ ਤੇ ਇਹ ਪੁਲਿਸ ਨੂੰ ਨਾ ਨਹੀਂ ਬੰਦਾ ਉਹ ਉਹ ਪਤਾ ਹੀ ਪੁਲਿਸ ਨੂੰ ਆਪਣੇ ਆਪ ਹੀ ਆ ਗਈ ਸੀ ਕਿਨੇ ਮੌਜੂਦ ਸਰ ਸੀਸੀਟੀਵੀ ਚ ਦੇਖਿਆ ਸਪਲੈਂਡਰ ਦੇ ਦੋ ਦੋ ਨੌਜਵਾਨ ਸੀ 25 ਸਾਲ ਤੋਂ ਘੱਟ ਉਮਰ ਹੀ ਆਏ ਹਾਂ ਅੱਜ ਦੋ ਕਮਜੇ ਦੇ ਨਾਲ ਇੱਥੇ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟ ਰਾਂ ਉਹ ਇਹ ਇਹਨਾਂ ਦੇ ਲੁਥਰਾ ਨਰੇਸ਼ ਜੂਨਰਾਂ ਇਹਨਾਂ ਦੀ ਦੁਕਾਨ ਤੇ ਫਾਇਲ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਹਾਂ ਤਤਕਸ਼ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਹਾਂ ਨਾਕੇ ਸ਼ਹਿਰ ਚੋਂ ਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਦਾ ਉਧਰ ਵੀ ਨਾਕ ਲਵਾਤੇ ਆ ਤੇ ਉਹਨਾਂ ਦੇ ਦੋਸ਼ੀ ਫੜਨ ਦੀ ਕੋਸ਼ਿਸ਼ ਹੈ ਨਾਜੀ ਕੋਈ ਜਾਣੀ ਨੁਕਸਾਨ ਨਹੀਂ ਇਹਨਾਂ ਤੇ ਪਹਿਲਾਂ ਵੀ ਇੱਕ ਆਈਲੈਂਡ ਸੈਂਟਰ ਤੋਂ ਗੋਲੀ ਚੱਲੀ ਸੀ ਹਾਂ ਉਹ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇ ਗਏ ਜੀ ਸਾਰੇ ਟੋਟਲ ਇਹ ਵੀ ਜਲਦੀ ਫੜੇ ਜਾਂਦੇ ਇਹ ਵੀ ਬਿਲਕੁਲ ਜਲਦੀ ਫੜੇ ਜਾਂਦੇ ਜੀ ਜਿਹਦੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ ਬਿਲਕੁਲ ਨਹੀਂ ਜੀ ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ ਛਾਦਰ ਹੈ ਜੀ ਬਿਹਾਰ ਨਹੀਂ ਬਣਦਾ ਤੇ ਜੀ ਇੱਕ ਫਾਇਰ ਹੋਇ Eu não